ਹਾਏ ਨੀ, ਤੁਸੀਂ ਮੈਨੂੰ ਅੰਦਰ ਬੰਦ ਕਰਤਾ। ਮੈਂ ਸੋਨੂੰ ਮਾਰ ਕੇ ਮਰੂੰਗੀ, ਕੱਲੇ ਕੱਲੇ ਨੂੰ ਮਾਰੂੰਗੀ। ਭਾਲਦੀ ਆਂ ਬੁੜੀਏ ਤੂੰ, ਬੁੜੀਏ ਤੂੰ ਲਾਲ ਭਾਲਦੀ ਆਂ। ਹਾਏ, ਨਿਕਲ ਦੇ, ਮੈਨੂੰ ਕੱਢ ਬਾਹਰ। ਆਉਣ ਦੇ ਬਾਬੇ ਨੂੰ ਲੈ ਕੇ।
ਕਿਹੜੀਆਂ ਬਿੱਲੋ ਬੱਲੋ? ਤੇਰੇ ਸੀਰਮੇ ਪੂੰ ਲੁੱਚ ਗਿਆ ਤੀਵੀਆਂ ਤੇਰੇ ਸੀਰਮੇ। ਹਾਂ, ਮੈਂ ਜਾਨੀ ਆ ਮੱਦੀ ਬਾਬੇ ਦੇ। ਤੇਰੀਆਂ ਨਾ ਵੱਖੀਆਂ ਪੋਲੀਆਂ ਕਰਾਈਆਂ ਮੱਦੀ ਬਾਬੇ ਤੋਂ, ਮੈਨੂੰ ਛਿੰਦਰ ਕਿਹਨੇ ਕਹਿਣਾ?
ਮੈਂ ਐਂ ਨਹੀਂ ਜਾਂਦੀ।
ਹਾਂ।
ਮੈਂ ਮਾਰ ਕੇ ਮਰੂੰਗੀ।
ਕਿਹਨੂੰ ਮਾਰੇਂਗੀ?
ਤੈਨੂੰ।
ਕਿਉਂ, ਮੈਂ ਕੀ ਕੁੜੀ ਕਢਾਤੀ ਸੋਡੀ? ਹੈਂ? ਆਪਦਿਆਂ ਦੇ ਜਾ, ਆਪਦਿਆਂ ਦੇ ਘਰ।
ਆਪਦਿਆਂ ਨੇ ਤਵੀਤ ਬੰਨ੍ਹ ਰੱਖਿਆ।
ਹਾਂ, ਤਵੀਤ ਹੁਣ ਮੈਂ ਵੀ ਬਣਾਉਂਗੀ। ਜਾਨੀ ਆ ਬਾਬੇ ਮੱਦੀ ਕੋਲੇ। ਹਾਂ।
ਜੇ ਇੰਨੀ ਹਿੰਮਤ ਆ, ਗੇਟ ਖੋਲ।
ਗੇਟ ਸਾਲੀ ਲੱਗਦੀ ਆ ਤੂੰ ਗੇਟ ਖੋਲਾਂ? ਹੈਂ?
ਜੇ ਮੰਨਦੀ ਆ, ਦੱਸ ਮੈਂ ਕੀ ਕਰਕੇ ਦਿਖਾਵਾਂ?
ਕਰਨਾ ਕੀ ਆ? ਮੱਦੀ ਬਾਬਾ ਕਰਾਊ ਤੇਰਾ ਤਾਂ ਹੁਣ।
ਪੱਟ ਦਾਂ ਗੇਟ ਆਹ ਵਾਲਾ ਫਿਰ, ਮੰਨੇਗੀ?
ਮਰ ਗਏ, ਮਰ ਗਿਆ ਗੇਟ।
ਪੱਟ ਦਾਂ ਗੇਟ, ਮੰਨੇਗੀ?
ਮੱਦੀ ਬਾਬਾ।
ਪੱਟ ਦਾਂ ਗੇਟ?
ਜਦੋਂ ਤੇਰੇ ਮਾਰੀ।
ਆ ਜਾ ਫਿਰ ਇੱਧਰ।
ਜਦੋਂ ਤੇਰੇ ਖੁੱਡੇ ਤਲਾਈਆਂ ਮੱਦੀ ਬਾਬੇ ਨੇ।
ਇਹ ਲੈ, ਇਹ ਲੈ, ਆ ਪੱਟ ਤਾ ਗੇਟ। ਹਾਂ।
ਤਵੀਤ ਬੰਨ੍ਹਤਾ ਹੁਣ ਇਹਦੇ ਨਾਲ।
ਕਿੰਨੇ ਮਰਜ਼ੀ ਤਵੀਤ ਬੰਨ੍ਹ ਲਾ।
ਵੇ ਕੁੱਤਰਾ, ਵੇ ਕੁੱਤਰਾ, ਕਿੱਥੇ ਮਰ ਗਿਆ ਤੂੰ? ਆ ਜਾ।
ਆ ਜਾ।
ਲੁੱਚ ਗਏ। ਚੱਲ ਭੌਂਕੀ ਜਾ ਕੁੱਤੀਆਂ, ਤੂੰ ਤਾਂ ਕੁੱਤੀਆਂ, ਮੈਂ ਤਾਂ ਆਪਦਾ ਕੰਮ ਧੰਦਾ ਨਿਬੇੜਾਂ। ਪਿਓ ਤਾਂ ਤੇਰਾ ਕੁੱਟ ਕੇ ਵਗ ਗਿਆ ਟਾਈਮ ਨਾਲ ਹੀ। ਪਿਓ ਤਾਂ ਤੇਰਾ ਵਗ ਗਿਆ, ਪਿਓ ਤਾਂ ਤੇਰਾ ਵਗ ਗਿਆ, ਟਾਈਮ ਨਾਲ ਨਿਕਲ ਗਿਆ ਛਡਾ ਕੇ ਖਹਿੜਾ। ਭੈਣੇ ਬਾਹਲੀ ਚੀਲ ਆ, ਬਾਹਲੀ ਕੁੱਤੀ ਚੀਜ਼ ਚਿੰਬੜ ਗਈ ਮੇਰੀ ਨੂੰਹ ਨੂੰ ਤਾਂ। ਛੱਡ ਦੇ ਮੇਰੀ ਨੂੰਹ ਦਾ ਖਹਿੜਾ ਬਿੱਲੋ।
ਗੇਟ ਖੋਲ।
ਬਿੱਲੋ, ਛੱਡ ਦੇ ਮੇਰੀ ਨੂੰਹ ਦਾ ਖਹਿੜਾ, ਕੀ ਲਵੇਂਗੀ ਤੂੰ ਖਹਿੜਾ ਛੱਡਣ ਦਾ? ਕੀ ਲਵੇਂਗੀ ਬਿੱਲੋ?
ਖੋਲ ਦੇ।
ਬਿੱਲੋ, ਗੇਟ ਨਹੀਂ ਖੁੱਲਦਾ। ਗੇਟ ਖੋਲ। ਬਿੱਲੋ, ਬਿੱਲੋ, ਮੇਰੀ ਗੱਲ ਸੁਣ। ਦੇਖ, ਮੇਰੀ ਧੀ ਦਾ ਖਹਿੜਾ ਛੱਡ ਦੇ, ਜੋ ਕਹੇਂਗੀ ਤੈਨੂੰ ਉਹੀ ਮਿਲ ਜੂ।
ਰੋਟੀ ਖਾਣੀ।
ਰੋਟੀ ਖਾਣੀ ਆ?
ਹਾਂ।
ਰੋਟੀ ਮਿਲ ਜੂ, ਕੋਈ ਨਾ, ਫਿਰ ਛੱਡ ਦੇਂਗੀ ਮੇਰੀ ਧੀ ਦਾ ਖਹਿੜਾ?
ਹਾਂ, ਛੱਡ ਦੂੰਗੀ।
ਹਾਂ, ਕੋਈ ਨਾ, ਫਿਰ ਮੈਨੂੰ ਰੋਟੀ ਬਣਾ ਲੈਣ ਦੇ। ਹਾਂ, ਰੋਟੀ ਤਾਂ ਦੇਖ, ਸਾਰੇ ਟੱਬਰ ਨੇ ਨਹੀਂ ਖਾਧੀ, ਤੈਨੂੰ ਕਿੱਥੋਂ ਖਵਾ ਦਾਂ ਰੋਟੀ?
ਰੋਟੀ ਖਾਣੀ ਆ।
ਆਏ।
ਰੋਟੀ ਖਾਣੀ ਆ। ਗੇਟ ਖੋਲ ਦੇ।
ਮੈਂ ਤਾਂ ਜਾਨੀ ਆ ਬਾਬੇ ਦੇ।
ਕੁੱਦਰ ਨੂੰ ਪਹਿਲਾਂ ਮਾਰਾਂ ਗੇਟ। ਵੇ ਕੁੱਦਰਾ, ਤੇ ਅੰਦਰ ਫੜਦਾ ਕੁਛ ਆ ਬਾਹਰੇ।
ਹਾਂ ਬੇਬੇ।
ਵੇ ਹੋਣਾ ਕੀ ਆ ਇਹਦਾ, ਕੀ ਕਰੀਏ ਹੁਣ?
ਇਹਦਾ ਬੇਬੇ ਇਲਾਜ ਕਰਾ, ਹੋਰ ਕੀ ਕਰਕੇ।
ਮੈਨੂੰ ਤਾਂ ਹੁਣ ਕਿਸੇ ਦਾ ਪਤਾ ਨਹੀਂ ਵੀ ਮੈਂ ਕਿੱਥੇ ਜਾਵਾਂ, ਕਿਹਦੇ ਕੋਲ ਜਾਵਾਂ।
ਤੂੰ ਬਾਬੇ ਕੋਲੇ ਜਾ ਬੇਬੇ।
ਬਾਬੇ ਦਾ ਮੈਨੂੰ ਤਾਂ ਘਰ ਨਹੀਂ ਪਤਾ।
ਪਤਾ ਕਿਉਂ ਨਹੀਂ, ਤੂੰ ਨਾਲ ਲੈ ਜੀ ਉੱਥੋਂ, ਜਿੰਦਰ ਨੂੰ ਲੈ ਜੀ ਨਾਲ।
ਚਲੋ ਉੱਥੇ ਮੈਂ ਪੁੱਛ ਲੂੰ ਕਿਸੇ ਨੂੰ, 100 ਪਿੰਡ 'ਚ ਮਿਲਦਾ ਹੁੰਦਾ।
ਹਾਂ।
ਹਾਂ, ਇਹ ਤਾਂ ਦੇਖ ਲੈ ਕਿਵੇਂ ਕੰਧਾਂ ਕੋਠੇ ਟੱਪਦੀ ਫਿਰਦੀ ਆ।
ਕੋਈ ਨਹੀਂ, ਕੋਈ ਨੀ, ਤੂੰ ਬਾਬੇ ਕੋਲੇ ਜਾ।
ਮੈਂ ਇਹ ਨਾ ਹੋਵੇ ਮੈਂ ਪਾਵੇ ਦੇ ਪਿੰਡ 'ਚ ਬਾਬੇ ਕੋਲੇ ਤੇ ਇਹ ਇੱਥੇ ਖੰਡ ਖੇਡਣੇ ਖੰਡਿਆ ਦੇ ਸਾਰੇ।
ਕੁਛ ਨਹੀਂ ਖੜਾਉਂਦੀ ਖਾਣ ਖੇਡਣੇ, ਮੈਂ ਤੇਰੇ ਆਈ ਤੋਂ ਖੋਲੂੰ ਇਹਨੂੰ, ਬਾਬੇ ਨੂੰ ਨਾਲ ਹੀ ਲਿਆਈ ਤੂੰ।
ਹਾਂ, ਇੱਕ ਮੇਰੀ ਗੱਲ ਸੁਣ, ਹੋਰ ਸੁਣ।
ਹਾਂ।
ਇਹਦਾ ਨਹੀਂ ਪਤਾ ਹੈਗਾ ਗਲ 'ਚ ਕੁਛ ਰੱਸਾ ਰੁੱਸਾ ਪਾਲੇ ਜਾਂ ਕੁਛ ਖਾ ਪੀ ਜੇ, ਨਿਗਾਹ ਰੱਖੀ ਇਹਦੀ।
ਕੋਈ ਨਹੀਂ, ਮੈਂ ਨਿਗਾਹ ਰੱਖੂੰਗਾ। ਹਾਂ ਹਾਂ ਹਾਂ, ਕੋਈ ਨਹੀਂ, ਨਿਗਾਹ ਰੱਖ।
ਸੁੰਨੀ ਨਾ ਛੱਡੀ।
ਕੋਈ ਨਹੀਂ।
ਕੁਛ ਮੰਗੇ ਤੇਰੇ ਤੋਂ ਖਾਣ ਨੂੰ ਪੀਣ ਨੂੰ, ਕੁਛ ਨਾ ਦੇਈ।
ਠੀਕ ਹੈ।
ਹਾਂ।
ਕੋਈ ਨਹੀਂ, ਚੱਲ ਜਾ ਕੇ ਆ ਤੂੰ।
ਊਂ ਤਾਂ ਆਹ ਸੂਪੇ ਟਾਈਮ ਨਾਲ ਫੇਰ ਵੀ ਠੀਕ ਆ। ਇਹ ਤਾਂ ਬੱਕਰੀਆਂ ਦਾ ਦੁੱਧ ਹੀ ਬਹੁਤ ਮਹਿੰਗਾ ਵਿਕਦਾ। ਸਿੰਦਰ ਵਰਗੀ ਹੁਣ ਆ ਜੂਗੀ। ਸੈੱਲ ਘਟ ਗਏ ਮੇਰੇ, ਊਂ ਜਮਾਂ ਨਹੀਂ ਬੁਲਾਉਂਦੀ, ਤੇ ਜਦੋਂ ਲੋੜ ਪੈਂਦੀ ਆ ਉਦੋਂ ਆਉਂਦੇ ਆ ਬੱਕਰੀਆਂ ਵਾਲਿਆਂ ਕੋਲੇ ਸਾਰੇ, ਹਨਾ। ਤੇ ਪਾਲਣੇ ਬਹੁਤ ਔਖੇ ਆ ਇਹ। ਇਹ ਤਾਂ ਅਗਲਾ ਕਹਿੰਦਾ ਬੱਕਰੀਆਂ ਵਾਲਾ, ਇਹ ਬਹੁਤ ਤਕੜੀ ਚੀਜ਼ ਆ ਜੇ ਕੋਈ ਪਾਲੇ ਤਾਂ। ਲੈ ਹੁਣ ਕਿੱਡਾ ਸੋਹਣਾ ਮੂੰਹ ਆ, ਮੈਨੂੰ ਮੋਹ ਹੀ ਵਾਲਾ ਹੁੰਦਾ ਤਾਂ ਹੈ। ਇਹ ਤਾਂ ਬਣ ਜੂਗਾ ਤੂੰ ਵਧੀਆ, ਇਹੀ ਕਰੂ ਗਰੀਬੀ ਦੂਰ ਆਪਣੀ। ਕੀ ਹੁੰਦਾ ਲੈ ਤੇਰੇ ਆ ਸਿੰਦਰ ਕਿੱਧਰੋਂ ਆਉਂਦੀ ਆ ਮੂੰਹ ਚੱਕੀ ਲੈ। ਇਹਦੇ ਕੋਲੇ ਕੋਈ ਕੰਮ ਨਹੀਂ ਆਏ ਵੀ ਦੁਪਹਿਰੇ ਤਾਂ ਟਿਕ ਜਾ, ਜਾਂ ਚੁਗਲੀਆਂ ਜਾਂ ਚੀਜ਼ ਮੰਗਣ ਆਊਗੀ। ਇਹਨੂੰ ਆਉਣ ਦੇ ਅੱਜ, ਇਹਦਾ ਮੈਂ ਹਜਾ ਲਾ ਕੇ ਤੋਰੂ। ਆਉਂਦੀ ਆ ਮਸੀਂ।
ਵੇ ਘਰ ਆਈ ਆਂ ਕਾਲਿਆ?
ਹਾਂ, ਘਰੀ ਆ।
ਵੇ ਮੈਂ ਤਾਂ ਤੇਰੇ ਕੋਲ ਹੀ ਆਈ ਸੀ ਕੰਮ।
ਉਹ ਤਾਂ ਦੇਖ ਲਿਆ ਸੀ ਮੂੰਹ ਹੀ ਤੇਰਾ।
ਨਾ ਮਾਰਨਾ ਖੜਦ ਨੂੰ ਨਾ ਬੈਠਾ ਨੂੰ ਆਉਂਦਾ ਹੀ ਪੈ ਗਿਆ ਕੁੱਦ ਕੇ ਜੇ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਪਾਣੀ ਪੀਵੇਂਗੀ?
ਪਾਣੀ ਕੀ, ਸਾਡਾ ਤਾਂ ਟੁੱਕ ਛੁੱਟਿਆ ਪਿਆ।
ਕੀ ਗੱਲ ਹੋ ਗਈ?
ਲੈ ਤੈਨੂੰ ਨਹੀਂ ਪਤਾ ਹੈਗਾ।
ਨਾ, ਮੈਨੂੰ ਨਹੀਂ ਪਤਾ।
ਵੇ ਸਾਡੇ ਤਾਂ ਰਾਤ ਦੇ ਮੂਧਾ ਵੱਜਿਆ ਪਿਆ ਸਾਰਾ ਘਰ।
ਗੱਲ ਕੀ ਹੋ ਗਈ? ਗੱਲ ਵੀ ਦੱਸੇਂਗੀ ਹੁਣ।
ਹੋਣਾ ਕੀ ਆ, ਤੇਰੀ ਭਰਜਾਈ ਚ ਤਾਂ ਰਾਤ ਕਚੀਲ ਬੋਲਣ ਲੱਗ ਗਈ।
ਸੱਚੀ?
ਹੋਰ, ਉਹ ਤਾਂ ਰੋਟੀ ਖਾਈ ਜਾ, ਮਾਰੇ ਕਿਤੇ ਪ੍ਰਾਂਤ ਮਾਰੇ ਚਲਾ ਕੇ, ਕਿਧਰੇ ਸਿਲੰਡਰ ਚੁੱਲ੍ਹੇ 'ਚ ਮਾਰ ਮਾਰ ਲੱਤਾਂ ਨੂੰ ਤੇ ਚੁੱਲ੍ਹਾ ਤੋੜਤਾ।
ਅੱਛਾ।
ਹੋਰ ਕਹਿੰਦੀ ਮੇਰੇ 'ਚ ਤਾਂ ਬਿੱਲੋ ਬੋਲਦੀ ਆ।
ਬਿੱਲੋ? ਉਹ ਤਾਂ ਬਾਹਲੀ ਭੈੜੀ ਕਚੀਲਾਂ ਤਾਂ ਕਚੀਲ ਆ ਬਿੱਲੋ ਤਾਂ।
ਹੋਰ। ਹੋਰ ਬਿੱਲੋ ਤਾਂ ਮਰੀ ਸੀ ਸੁੱਖ ਨਾਲ, ਤੈਨੂੰ ਪਤੇ ਕਿਹੜੇ ਹਾਲ ਨਹੀਂ ਤਾਂ ਮਰੀ ਆ ਗਈ ਉਹ।
ਹਾਂ, ਆਪਦਾ ਇਲਾਜ ਕਰਵਾ ਲਓ ਬਈ, ਵਧੀਆ ਰਹੋਗੇ।
ਕਹਿੰਦੀ ਮੈਂ ਨਹੀਂ ਤੁਹਾਡੇ, ਕਹਿੰਦੀ ਕੋਈ ਬੂਟਾ ਲੱਗਣ ਦਿੰਦੀ, ਕਹਿੰਦੀ ਕਰ ਲੋ ਕੀ ਕਰਦੇ ਹੋ।
ਤੇ ਇੱਕ ਸੁੱਖਾਂ ਸਾਖਾਂ ਤਾਂ ਤੁਸੀਂ ਲਾਉਂਦੇ ਨਹੀਂ।
ਸੁੱਖਾਂ ਹੁਣ ਕੀ, ਸਾਡੇ ਸਾਰਿਆਂ ਤਾਂ ਮੱਦੀ ਬਾਬੇ ਨੇ ਸੁੱਖਾਂ ਲਵਾਤੀਆਂ, ਬੱਕਰਾ ਹੱਥੀਂ ਦੇਤਾ ਹੈਂ।
ਬੱਕਰਾ ਫਿਰ ਤੁਸੀਂ ਮੇਰੇ ਕੋਲ ਲਿਜਾਣਾ ਸੀ, ਅਗਲਾ ਦੂਰੇ ਨੂੰ ਕਹਿਰਾ ਕਰਕੇ ਦੇ ਦਿੰਦਾ ਵੀ ਲੈ ਕਹਿਰਾ ਹੈਗਾ, ਬੰਦਾ ਤਸੱਲੀ ਵਾਲੇ ਤੋਂ ਤਾਂ ਲੈ ਲੈ ਚੀਜ਼।
ਭਾਈ ਇਸ ਤਾਂ ਦੇਖ ਲਾ ਹੁਣ ਬਾਹਲੇ ਔਖੇ ਹੋਏ ਪਏ ਆ, ਕਿਤੇ ਤਾਂ ਆਪਦੇ ਪਿਓ ਚ ਬੋਲਣ ਲੱਗ ਜਾਂਦੀ ਆ, ਉਹਦੇ ਚ ਕਚੀਲ, ਕਿਤੇ ਮੇਰੇ ਸਰਾਣੇ ਹੋ ਜਾਂਦੀ ਆ, ਸਾਰੀ ਰਾਤ ਸਾਨੂੰ ਟਿਕਣ ਨਹੀਂ ਦਿੰਦੀ ਹੈਂ।
ਆਈ ਆ, ਉਹ ਤਾਂ ਹੀ ਤੰਗ ਕਰਦੀ ਆ।
ਰਾਣੀ ਦਾ ਤਾਂ ਬੁਰਾ ਹਾਲ ਹੋਇਆ ਪਿਆ, ਨਾ ਰੋਟੀ ਖਾਂਦੀ ਆ ਨਾ ਚਾਹ ਪੀਂਦੀ ਆ, ਬਸ ਉਹ ਤਾਂ ਮਿੰਟ ਕੁ ਮਗਰੋਂ ਸਿਰ ਕਟਾਉਣ ਲੱਗ ਜਾਂਦੀ ਆ।
ਮੇਰੇ ਕੋਲ ਇੱਕ ਚੇਲਾ ਹੈਗਾ ਬਹੁਤ ਤਕੜਾ, ਉਹ ਜੇ ਕਰਵਾਉਣਾ ਤਾਂ ਤੁਸੀਂ ਗੱਲ ਕਰ, ਲਾਲਚ ਤਾਂ ਕਰਦਾ ਉਹ, ਪੈਸੇ ਤਾਂ ਮੰਗਦਾ ਪਰ ਇਲਾਜ ਪੱਕਾ ਕਰ ਦਿੰਦਾ ਉਹ।
ਅੱਛਾ, ਪੈਸੇ ਦਾ ਕੋਈ ਨਹੀਂ, ਪੈਸਿਆਂ ਦੇ ਤਾਂ ਮੈਂ ਟੋਕਰੇ ਟੋਕਰੇ ਮੁੱਦੇ ਕਰ ਦੂ ਬਾਬੇ ਦੇ ਪੈਰਾਂ 'ਚ, ਬਸ ਮੇਰੀ ਨੂੰਹ ਠੀਕ ਹੋਣੀ ਚਾਹੀਦੀ ਆ।
ਕਰਵਾ ਨਾ ਗੱਲ, ਕਰਵਾ ਨਾ, ਫਿਰ ਜਾਣਾ ਪਊ ਕੇਰਾਂ ਉੱਥੇ ਆਪਾਂ ਨੂੰ।
ਹੈਂ?
ਕੇਰਾਂ ਜਾਣਾ ਪਊਗਾ ਉਹਦੇ ਕੋਲੇ।
ਦੇਖ ਭਾਈ, ਸਾਡੇ ਰਿਵਾਜ ਆ, ਮੈਂ ਤਾਂ ਨਹੀਂ ਮੇਰੀ ਨੂੰਹ ਨੂੰ ਲੈ ਕੇ ਜਾਂਦੀ, ਮੈਂ ਤਾਂ ਇਕੱਲੀ ਜਾਊਂਗੀ।
ਹਾਂ, ਕੱਲੀ ਵਗ ਜਾ, ਫਿਰ ਆਪਾਂ ਉਹਨੂੰ ਘਰੇ ਲਿਆਵਾਂਗੇ।
ਹਾਂ, ਫੇਰ ਆਪਾਂ ਉਹਨੂੰ ਪੁੱਛ ਲਾਂਗੇ ਵੀ ਭਾਈ ਜੇ ਤਾਂ ਸਰਦਾ ਫੇਰ ਤਾਂ ਰਹਿਣ ਦੇ, ਜੇ ਨਹੀਂ ਸਰਦਾ ਫੇਰ ਮੈਂ ਲੈ ਆਉਂਗੀ।
ਹਾਂ, ਫਿਰ ਪੁੱਛ ਲਾਂਗੇ, ਉਹ ਤਾਂ ਹੁਣ ਉਹੀ ਦੱਸੂ।
ਆਏ ਕਿ ਹੁਣ ਦੇਖ ਲੈ ਘਰ ਕਿੱਡੀ ਦੂਰ ਆ, ਮੈਂ ਤਾਂ ਮਸਾਂ ਆਈ ਆਂ ਤੁਰ ਕੇ।
ਹਾਂ, ਇਹ ਤਾਂ ਮੈਨੂੰ ਪਤਾ ਹੀ ਹੈ।
ਆਉਂ ਦੇਖ ਲੈ ਇੱਥੇ ਫਿੜ ਫਿੜ ਕਰਦੇ ਫਿਰਨਗੇ ਟਰੈਕਟਰ, ਮੋਟਰ ਗੱਡੀਆਂ, ਕਿਧਰ ਕੁਛ। ਮੈਂ ਤਾਂ ਕੁਛ ਨਹੀਂ ਟੱਕਰਿਆ, ਮੈਂ ਤਾਂ ਤੁਰ ਕੇ ਆਈ ਆਂ ਐਡੀ ਦੂਰ ਹੁਣ।
ਹਾਂ, ਉਹ ਕਿਹੜਾ ਤੂੰ ਕਿਸੇ ਦੇ ਘਰੇ ਜਾਨੀ ਆ?
ਜਾਇਆ ਹੀ ਨਹੀਂ ਜਾਂਦਾ ਘਰਾਂ ਚ, ਕਬੀਲਦਾਰੀਆਂ ਚ ਨਿਕਲਿਆ ਨਹੀਂ ਜਾਂਦਾ ਆਪਦੀਆਂ ਚੋਂ।
ਹਾਂ ਹਾਂ ਹਾਂ, ਹੋਰ ਪਤਾ ਹੀ ਆ, ਸਾਰੇ ਹੀ ਪਤਾ, ਪਿੰਡ ਨੂੰ ਪਤਾ ਵੀ ਵਿਚਾਰੀ ਇਹ ਤਾਂ ਜਾਂਦੀ ਨੀ ਕਿਸੇ ਦੇ।
ਹਾਂ ਹਾਂ, ਕਿੱਥੇ ਜੇ ਘਰ ਮੈਨੂੰ ਦਿਖਾ ਬਾਬੇ ਦਾ, ਲੈ ਕੇ ਚੱਲ ਮੈਨੂੰ।
ਲੈ ਚੱਲਦਾ ਮੈਂ, ਲੈ ਚੱਲਦਾ, ਕੋਈ ਗੱਲ ਨੀ।
ਘਰੇ ਵੀ ਹੋਊਗਾ ਹੁਣ।
ਘਰੇ ਤਾਂ ਹੋਊਗਾ ਉਹ ਤਾਂ ਫਿਰ ਪੱਕਾ ਹੀ ਆ ਨਾ ਉਹਦਾ ਕੰਮ। ਅੱਜ ਦਿਨ ਕੀ ਆ?
ਅੱਜ ਮੈਨੂੰ ਲੱਗਦਾ ਹੈਗਾ ਬੁੱਧਵਾਰ ਆ,
ਬਾ ਬੁੱਧਵਾਰ ਦੀ ਚੌਂਕੀ ਹੁੰਦੀ ਆ ਉਹਦੀ।
ਬੁੱਧ ਕੰਮ ਸ਼ੁੱਧ ਜਾਂ ਉਹਨੇ ਭਾਈ ਦੇਖ, ਹੋਰ ਤੈਨੂੰ ਦੱਸਾਂ, ਪਹਿਲਾਂ ਤਾਂ 4-5 ਸਾਲ ਹੋ ਗਏ ਉਹਨੂੰ ਹੋ ਗਿਆ, ਕੋਈ ਨਿੱਕਾ ਜਵਾਕ ਨਹੀਂ ਹੋਇਆ ਉਹਦੇ।
ਹਾਂ। ਅੱਛਾ। ਹਾਂ,
ਕਚੀਲ ਕਹਿੰਦੀ ਮੈਂ ਹੋਣ ਨਹੀਂ ਦਿੰਦੀ।
ਉਹ ਕਿੱਥੇ ਹੋਣ ਦਿੰਦੀ ਆ ਹੁਣ? ਇੱਕ ਤੁਸੀਂ ਭਾਈ ਸੇਵਾ ਹੀ ਨਹੀਂ ਕਰਦੇ, ਜਦੋਂ ਕੋਈ ਲਾਉਂਦੇ ਤਾਂ ਹੈ ਨਹੀਂ ਜੋਤ ਬੱਤੀ, ਕਿੱਥੋਂ ਹੋ ਜੇ?
ਜੋਤ ਬੱਤੀ ਕੀ ਹੁਣ ਤੈਨੂੰ ਪਤਾ ਮੁੰਡੇ ਆਪਦੇ ਕੰਮਾਂ ਕਾਰਾਂ ਤੇ ਵਗ ਜਾਂਦੇ ਨੇ, ਮੈਨੂੰ ਘਰੇ ਚੁੱਲ੍ਹੇ ਤੋਂ ਵੇਲ ਨਹੀਂ ਮਿਲਦੀ ਹੈਗੀ।
ਇਹ ਮੁੰਡਾ ਕੰਮ ਕੀ ਕਰਦਾ?
ਮੁੰਡਾ ਖੇਤ ਬੰਨੇ ਦਾ ਹੀ ਆ।
ਅੱਛਾ, ਮੈਂ ਕੀ ਕੰਪੈਨਾ ਕੰਪੂਨਾ ਤੇ ਤਾਂ ਨਹੀਂ ਜਾਂਦਾ?
ਹਾਂ, ਨਾ ਨਾ ਨਾ, ਕੰਬਾਈਨ ਤੇ ਤਾਂ ਕਾਲੀ ਨਾਲ ਕਹਿੰਦਾ ਸੀ ਮੈਂ ਵਗ ਜੂੰਗਾ।
ਅੱਛਾ,
ਹੁਣ ਦੇਖੋ ਕਾਲੀ ਦਾ ਅੱਗੇ ਕੀ ਲੈ ਕੇ ਜਾਂਦਾ ਕਿ ਨਾ ਲੈ ਕੇ ਜਾਂਦਾ।
ਚੱਲ ਫਿਰ ਮੈਂ ਚੱਲੀਏ ਆਪਾਂ ਬਾਈ, ਲੈ ਚੱਲਦੇ ਆਂ।
ਚੱਲ ਫਿਰ ਲੈ ਕੇ ਚੱਲ ਬਾਬੇ ਦੇ ਮੈਨੂੰ।
ਠੀਕ ਹੈ, ਚੱਲ।
ਤੂੰ ਤਾਂ ਪੁੱਤਿਆ ਨਾ ਮੈਨੂੰ ਚਾਹ ਨਾ ਕੋਈ ਪਾਣੀ ਆਏ ਨੀ, ਨਾਲੇ ਤੈਨੂੰ ਪਤਾ ਮੈਂ ਤਾਂ ਬੱਕਰੀਆਂ ਦੁੱਧ ਦੀ ਵਾਲੀ ਸ਼ੌਕੀਨ ਆਂਗੀ।
ਲੈ ਤੇ ਬੱਕਰੀ ਦਾ ਹੁਣ ਆਪਾਂ ਚੋ ਲੈਨੇ ਆ ਬੱਕਰੀ ਦਾ ਦੁੱਧ, ਕੀ ਇਹ ਤਾਂ ਫਰਿੱਜ ਆ, ਕਦੋਂ ਮਰਜ਼ੀ ਕੱਢ ਲਾ।
ਜਦੋਂ ਮਰਜੀ ਚੋਲਾ। ਚੱਲ ਫਿਰ ਜਾਂਦੀ ਹੋਈ ਪੀਉਂਗੀ, ਹੁਣ ਪਹਿਲਾਂ ਬਾਬੇ ਦੇ ਜਾਈ ਆਈ ਆਪਾਂ।
ਉਹ ਤੈਨੂੰ ਚਾਹ ਚੰਗੀ ਲੱਗਦੀ ਹੈ ਕਿਹੇ ਜਿਹੇ ਹਾਲਾਤਾਂ 'ਚ ਫਿਰਦੀ ਆ ਤੂੰ ਫੇਰ?
ਨਾ ਮੈਂ ਤਾਂ ਮਾਰਕੀਟ ਡਿੱਗਦੀ ਆ ਬੱਕਰੀ ਦੇ ਦੁੱਧ ਤੇ, ਨਾਲੇ ਇਹ ਤਾਂ ਸੈੱਲ ਸੁੱਲ ਪੂਰੇ ਕਰਦੀ ਹੈਗੀ ਬੱਕਰੀ ਦਾ ਦੁੱਧ ਤਾਂ। ਆਏ ਚੱਲ।
ਇਹ ਤਾਂ ਸੌਣ ਆ। ਚੱਲ ਮੈਂ ਲੈ ਕੇ ਚੱਲਾਂ।
ਲੈ ਗੰਢਿਆਂ ਵਾਲਾ ਵੀ ਫਿਰਦਾ ਲੈ ਲੰਗ ਪੋਰ।
ਲੈ ਇੱਥੋਂ ਪਿਆ ਨਾ ਸਿੰਦਰੇ ਤੈਨੂੰ ਦੁੱਧ, ਆ ਚੋਈ ਜਾਂਦੀ ਆ ਮਾਸੀ।
ਮੱਥਾ ਟੇਕਦੀ ਆ ਚਾਚੀ।
ਜਿਉਂਦੀ ਰਹਿ ਭਾਈ, ਹੋਰ ਵਧੀਆ ਠੀਕ ਹੈ?
ਵਧੀਆ ਵਧੀਆ, ਤੂੰ ਸੁਣਾ ਮੇਰਾ ਭਾਈ ਠੀਕ ਆ?
ਵਧੀਆ ਵਧੀਆ।
ਹੋਰ
ਮੱਥਾ ਤਾਂ ਤੂੰ ਦੁੱਧ ਨੂੰ ਟੇਕਦੀ ਆ ਮੈਨੂੰ ਲੱਗਦਾ, ਚਾਚੀ ਨੂੰ ਨੀ, ਹੈਨਾ?
ਮਾਰਨਾ ਚੇਟਾ ਕਰਦਾਗਾ।
ਤੇ ਹੋਰ ਪਤਾ ਹੀ ਆ ਮੈਨੂੰ ਤੇਰਾ।
ਇਹ ਤਾਂ ਬਹੁਤ ਸੋਹਣੀ ਸੁਣ ਇਹ ਤਾਂ ਬਹੁਤ ਸੋਹਣੀ ਸੁਣ ਲਈ ਮਾਸੀ।
ਹਾਂ ਹਾਂ
ਹਾਂ, ਬਹੁਤ ਸੋਹਣੀ ਭਾਈ, ਲੰਗਰ ਪਸ਼ੂ ਦਾ ਬਹੁਤ ਫਾਇਦਾ ਗਾ।
ਹਾਂ
ਹਾਂ,
ਫਾਇਦਾ ਤਾਂ ਬਹੁਤ ਆ ਸਿੰਦਰੀ, ਪਰ ਪਾਲਣੇ ਬਹੁਤ ਔਖੇ ਆ ਇਹ।
ਹੋਰ ਮੈਂ ਤਾਂ
ਹੂੰ,
ਪੈ ਕੇ ਪਾ ਲਏ।
ਆਪ ਇਹਦੇ ਚਾਚੇ ਨੂੰ ਕਹਿਣੀ ਹੁੰਦੀ, ਮੈਂ ਤਾਂ ਬੱਕਰੀਆਂ ਦਾ ਦੁੱਧ ਲਿਆ ਕੇ ਦੇ ਮਾਸੀ ਦਾ, ਬਾਹਲੀ ਸਵਾਦ ਚਾਹ ਵਾਲੀ ਸੱਤ ਪੰਜ ਦੀਆਂ ਮਲਾਈਆਂ ਹੁੰਦੀਆਂ ਨੇ ਉੱਤੇ।
ਬੱਕਰੀਆਂ ਦੁੱਧ ਚਾਹ ਪਿਆਵਾਂਗੇ ਤੈਨੂੰ ਆਪ।
ਹੋਰ ਪੀ ਕੇ ਆਉਂਗੀ ਘਰ ਰੱਖ ਚਾਚੀ ਮਾੜਾ ਜਿਹਾ, ਮੈਂ ਵੀ ਬਾਬੇ ਦੇ ਜਾ ਆਵਾਂ।
ਆਹੀ ਕੰਮ ਤਾਂ ਭਾਲਦੀ ਸੀ ਇਹ।
ਵਾਹ,
ਲੈ ਆ ਜਾ ਬਸ, ਆਹ ਮੋੜ ਮੋੜਨ ਸਾਰੀ ਆ ਉਹਨਾਂ ਦਾ ਘਰ।
ਬਾਹਲਾ ਲਾਲਚੀ ਜਿਹਾ ਤਾਂ ਨਹੀਂ ਬਾਬਾ ਭਾਈ?
ਨਹੀਂ, ਬਾਹਲਾ ਲਾਲਚੀ ਤਾਂ ਨਹੀਂ, ਉਹ ਮਾੜੇ ਮੋਟੇ ਲੈ।
ਹੋਰ ਜੁੱਲੀਆਂ ਬਕਾ ਦੇ ਗਰੀਬਣੀ ਦੀਆਂ।
ਜੁੱਲੀਆਂ ਜੁੱਤਾ ਕੀ ਕੱਢੂਗਾ, ਤੇਰੇ ਤਾਂ ਵਿਕਣੀ 10 ਰੁਪਈਆਂ ਦੀਆਂ ਵੀ ਨਹੀਂ ਉਹ।
ਕਿਹੜਾ ਘਰ ਆ ਬਾਬੇ?
ਜਿਹੜੇ ਹਿਸਾਬ ਨਾਲ ਤੂੰ ਧੋਣੀ ਆ।
ਹੋਰ ਮੈਂ ਤਾਂ ਅੱਜ ਆਈ ਆਂ, ਲੈ ਉਹਨੇ ਨੂੰਹ ਨੇ ਮੇਰੇ ਨਾਲ ਢਿੱਲੀ ਹੋਣਾ ਸੀ, ਫੇਰ ਪਿੰਡ ਚ ਆਉਣਾ ਸੀ ਮੈਂ।
ਹੂੰ।
ਆਏ, ਮੈਂ ਤਾਂ ਪਿੰਡੋਂ ਗਈ ਨੂੰ 10 ਸਾਲ ਹੋ ਗਏ।
ਹੋਰ ਕੀ, ਆ ਗਿਆ ਬਸ ਆ ਘਰ।
ਵਾਹ ਵਾਹ ਬੈਠੀਆਂ ਟਾਹਣੀਆਂ ਚ।
ਹੋਰ ਉਹ ਵਧੀਆ ਢਾਣੀਆਂ 'ਚ ਠੀਕ ਆ ਹਨਾ।
ਲੈ ਪਿੰਡ ਦਾ ਤਾਂ ਨਕਸ਼ਾ ਹੀ ਬਦਲ ਗਿਆ, ਨਕਸ਼ਾ ਹੀ ਬਦਲ ਗਿਆ ਪਿੰਡ ਦਾ ਤਾਂ।
ਤੇ ਨਕਸ਼ਾ ਤਾਂ ਬਦਲ ਗਿਆ। ਆ ਗਿਆ ਸਰਜੀਤ ਬਾਬੇ ਦਾ ਘਰ ਆ ਗਿਆ। ਸਿੰਦਰੇ ਟੇਕ ਮੱਥਾ ਕਰਾ ਅੱਗੇ ਤੇਰਾ ਭਲਾ।
ਆਇਆ ਬਖਸ਼ ਲਈ ਬਾਬਾ। ਬਾਬਾ ਮੈਨੂੰ ਮੰਗਤੀ ਨੂੰ ਖੈਰ ਪਾ ਦੇ ਤੇਰੇ ਦਰ ਤੇ ਆਈ ਨੂੰ। ਮੈਂ ਤਾਂ ਬਾਬਾ ਜੀ ਸਾਰੀ ਉਮਰ ਤੁਹਾਡੇ ਗੁਣ ਗਾਉਂਦੀ ਨਾ ਥੱਕਾਂ। ਹਾਏ ਬਾਬਾ, ਮੇਰੇ ਤਾਂ ਜਾਂਦੀ ਦੇ ਕੰਨ ਚੱਕ ਲਈ ਤੂੰ।
ਕਣ ਤਾਂ ਚੱਕ ਲੂ ਬਾਬਾ।
ਹਾਂ,
ਬਾਬੇ ਕਾਣੀ ਚੱਕਣੇ ਆ ਬਾਬੇ।
ਇਹ ਕਿੱਥੇ ਗਿਆ ਬਾਬਾ? ਬੰਦ ਕਰੀ ਗਿਆ ਬਾਬਾ, ਤੇਰੇ ਪੈਰ ਫੜਨਾ ਮੈਂ।
ਲੈ ਬਾਬਾ।
ਬਾਬਾ, ਮੈਂ ਤਾਂ ਗਰੀਬਣੀ ਤੇਰੇ ਦਰ ਤੇ ਆਈ ਆ ਬਾਬਾ।
ਗੁਰੂ ਭਲਾ
ਬਾਬਾ, ਪਾ ਦੇ ਮੰਗਤੀ ਨੂੰ ਖੈਰ, ਪਾ ਦੇ ਮੰਗਤੀ ਨੂੰ ਖੈਰ ਬਾਬਾ, ਝੋਲੀ 'ਚ ਤੇਰੇ ਦਰ ਤੇ ਰੱਖਣ ਦੀ ਆ ਬਾਬਾ ਮੈਂ ਤਾਂ।
ਕਰੂਗਾ ਮਾਲਕ, ਮਾਲਕ ਕਰੂਗਾ, ਕਰੂਗਾ ਭਾਈ।
ਮੈਂ ਹੋਣਾ ਕੀ ਆ ਬਾਬਾ, 5 ਸਾਲ ਤਾਂ ਹੋ ਗਏ ਮੇਰੇ ਪੁੱਤ ਨੂੰ ਵਿਆਹੇ ਨੂੰ, ਕੋਈ ਘਰੇ ਨਹੀਂ ਉਜੜਦੀ ਲੱਗੀ।
ਕੀ ਗੱਲ ਹੋ ਗਈ?
ਆਹ ਰਾਤ ਦੀ ਮੇਰੀ ਤਾਂ ਨੂੰਹ ਬਾਬਾ ਜੀ ਬਸ ਰੋਟੀ ਖਾਧੀ ਆ ਚੰਗੇ ਭਲਿਆਂ ਨੇ।
ਅੱਛਾ।
ਬਾਬਾ, ਬਸ ਉਹ ਹੱਥ ਹੀ ਲੱਗ ਗਈ, ਉਹ ਤਾਂ ਖੇਡਣ ਚੀਕਾਂ ਕੂਕਾਂ ਪਾਤੀਆਂ ਬਾਬਾ। ਉਹਦੇ ਚ ਤਾਂ ਮੇਰੀ ਚਾਚੀ ਸੱਸ ਬੋਲਦੀ ਆ।
ਅੱਛਾ।
ਹਾਂ, ਜਾਪੇ ਚ ਮਰੀ ਸੀ ਬਾਬਾ, ਵਾਹਲੀ ਔਖੀ ਆ ਕੁੜੀ। ਸਾਰੇ ਟੱਬਰ ਦੀਆਂ ਬਾਬਾ ਜੀ ਉਹਨੇ ਤਾਂ ਲੇਰਾਂ ਕਢਾ ਰੱਖੀਆਂ ਨੇ, ਬਾਹਲੀ ਤਕੜੀ ਕਚੀਲਾ।
ਅੱਛਾ।
ਤੁਸੀਂ ਕੱਢੋ ਬਾਬਾ ਜੀ।
ਕਸੀਲ ਤਾਂ ਕੱਢਦੇ ਆ, ਕੋਈ ਗੱਲ ਨਹੀਂ, ਕਸੀਲ ਦੀ ਕੀ ਗੱਲ ਹੈ, ਪਰ ਜਾਣਾ ਪਊਗਾ ਆਪਾਂ ਨੂੰ, ਦੇਖਣੀ ਪਊ ਘਰੇ।
ਘਰੇ ਇੱਥੇ ਲਿਆ ਕੇ ਕਿ ਘਰੇ ਜਾਣਾ ਪਊ?
ਘਰੇ ਜਾਣਾ ਪਊ ਬਾਬਾ ਜੀ।
ਇੱਥੇ ਲਿਆਉਣਾ, ਇੱਥੇ ਲਿਆਓ, ਘਰੇ ਲਿਆਉਣਾ।
ਦੇਖ ਬਾਬਾ, ਇੱਥੇ ਲਿਆਉਣ ਵਾਲੀ ਤਾਂ ਹੈ ਨਹੀਂ ਉਹ।
ਅੱਛਾ।
ਉਹ ਤਾਂ ਐ ਨਹੀਂ ਪਤਾ ਹੈਗਾ ਇੱਥੇ ਚੱਕ ਕੇ ਕਿਸ ਦਾ ਕੀ ਕਰਦੇ ਨੁਕਸਾਨ।
ਅੱਛਾ।
ਮੈਂ ਤਾਂ ਕਹਿਣੀ ਆ ਬਾਬਾ ਜੀ, ਜੇ ਤੁਸੀਂ ਘਰੇ ਵਗ ਜਾਓ, ਮੈਂ ਤਾਂ ਸਾਰੀ ਉਮਰ ਤੁਹਾਡੇ ਪੈਰ ਧੋ ਧੋ ਪੀਵਾਂ।
ਕੋਈ ਨਹੀਂ, ਘਰੇ ਵਗ ਚੱਲਾਂਗੇ।
ਬਾਬਾ, ਮੇਰੀ ਇੱਜ਼ਤ ਰੱਖ ਲੈ, ਗਰੀਬਣੀ ਦੀ ਇੱਜ਼ਤ ਰੱਖ ਲੈ ਬਾਬਾ ਮੇਰੀ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਵਗ ਚੱਲਾਂਗੇ।
ਮੈਂ ਤਾਂ ਤੇਰੇ ਦਰ ਤੇ ਰੱਖਣੀ ਆ ਬਾਬਾ।
ਨਹੀਂ ਨਹੀਂ, ਕੋਈ ਨਹੀਂ ਭਾਈ, ਵਗ ਚੱਲਾਂਗੇ, ਕੋਈ ਨਹੀਂ।
ਹਾਂ, ਮੈਂ ਤਾਂ ਬਾਈ ਨੇ ਦੱਸ ਪਾਈ ਹੈ, ਕਹਿੰਦੇ ਇੱਥੇ ਬਾਬਾ ਜੀ ਨੇ ਉਹੀ ਭਲਾ ਕਰਨਗੇ।
ਮੈਂ ਤਾਂ ਦੇਖਿਆ ਬਾਬੇ ਦੇ ਕਈ ਚਮਤਕਾਰ ਦੇਖਿਆ।
ਕੋਈ ਨਹੀਂ ਭਾਈ, ਕਰਨਾ ਮਾਲਕ ਨੇ ਹੈ।
ਹਾਂ।
ਕਰਨਾ ਤਾਂ ਮਾਲਕ ਨੇ ਬਾਪ, ਮਾਲਕ ਸਿੱਧੇ ਮੱਥੇ ਨਹੀਂ ਟੱਕਰਦਾ, ਉਹ ਵੀ ਬਸ ਐ ਭੈਣਾਂ ਭਾਈਆਂ ਦੇ ਰੂਪ ਚ ਹੀ ਟੱਕਰਦਾ ਬਾਬਾ ਜੀ।
ਹੋ ਜੂਗਾ, ਭਲਾ ਹੋ ਜੂਗਾ। ਕੋਈ ਨਹੀਂ, ਕੋਈ ਨਹੀਂ, ਕਰਦੇ ਹਾਂ ਭਾਈ, ਇੱਥੇ ਲਿਆਓ ਤੁਸੀਂ ਤੇ ਨਹੀਂ ਮੈਂ ਵਗ ਚੱਲਦਾ ਤੇ ਕਰ ਵਗ ਚੱਲਾਂਗੇ ਭਾਈ, ਵਗ।
ਹਾਂ ਜੀ, ਤੁਸੀਂ ਵਗ ਜੇ ਬਾਬਾ ਜੀ। ਜਿਹੜੀ ਕੋਈ ਭਾਈ ਆਪਣਾ ਸੇਵਾ ਪਾਣੀ ਆ, ਹੱਸ ਕੇ ਕਰਾਂਗੇ ਬਾਬਾ ਜੀ।
ਚੱਲ ਚਿੱਤ ਨਾ ਖਰਾਬ ਕਰ, ਕੋਈ ਗੱਲ ਨਹੀਂ, ਹੋ ਜੂ
ਕੋਈ ਨਹੀਂ, ਕੋਈ ਨਹੀਂ ਭਾਈ, ਉਹ ਕੋਈ ਨਹੀਂ, ਕੋਈ
ਚਿੱਤ ਤਾਂ ਕਰਨਾ ਹੀ ਆ ਬਾਬਾ ਜੀ ਖਰਾਬ।
ਗੱਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜੂਗਾ ਬੰਦਿਆਂ ਤੇ ਆ।
ਕੋਈ ਗੱਲ ਨਹੀਂ, ਹੁਣ ਭੀੜਾਂ ਬੰਦਿਆਂ ਤੇ ਆਉਂਦੀਆਂ ਹੁੰਦੀਆਂ ਹਨਾ, ਐਵੇਂ ਕੌਣ ਬਾਬਿਆਂ ਨੂੰ ਯਾਦ ਕਰੇ ਫਿਰ ਇਹਨਾਂ ਦਾ।
ਆਹ ਤਾਂ ਦਿਨ ਬਾਬਾ ਜੀ ਕਦੇ ਨਹੀਂ ਸੀ ਦੇਖਿਆ ਅਸੀਂ ਤਾਂ।
ਕੋਈ ਨਹੀਂ, ਕੋਈ ਨਹੀਂ, ਗੁਰੂ ਭਲਾ ਕਰੂਗਾ ਭਾਈ, ਕਿਉਂ?
ਜੇ ਕੁਝ ਨਹੀਂ ਦੇਖੇ ਨਹੀਂ ਤਾਂ ਹੁਣ ਤਾਈਂ ਬਾਬੇ ਕੋਲੇ ਵੀ ਨਹੀਂ ਆਏ ਸੀ।
ਹਾਂ,
ਇਹ ਯਾਦ ਕਰਾਉਂਦੇ ਹੁੰਦੇ ਆ ਹੀਰ ਫਕੀਰ ਦੀ ਕੋਈ ਭੁੱਲ ਚੁੱਕ।
ਕੋਈ ਨਹੀਂ, ਹੋ ਜਾਊਗਾ। ਕੌਣ ਹੈ ਜੀ, ਕਿੰਨਾ ਲੈਂਦੇ ਆ? ਤੇਰੀ ਚਾਚੀ ਸੱਸ ਹੈ?
ਹਾਂ ਬਾਬਾ ਜੀ, ਮੇਰੀ ਚਾਚੀ ਸੱਸ ਮੁੱਕੀ ਹੋਈ ਹੈ ਜਾਪੇ ਚ।
ਅੱਛਾ, ਨਾਂ ਲੈ ਕੇ ਬੋਲਦੀ ਹੈ?
ਨਾਂ ਲੈ ਕੇ ਬੋਲੀ ਆ, ਕਹਿੰਦੀ ਤਾਂ ਬਿੱਲੋ ਬੋਲਦੀ, ਸਾਮਰ ਤੱਕ ਬੋਲੀ ਆ ਬਾਬਾ ਜੀ।
ਕੋਈ ਨਹੀਂ, ਬਿੱਲੋ ਵੱਲੋਂ ਤਾਂ ਕਰ ਲਾਂਗੇ ਸਿੱਧੀ।
ਆਪਾਂ ਹੁਣ ਤਾਂ ਬਿੱਲੀਆਂ ਸਿੱਧੀਆਂ ਕਰਨੀਆਂ
ਤੁਸੀਂ ਹੀ ਕਰਨੀ ਆ ਬਾਬਾ ਜੀ ਸਿੱਧੀ, ਅਸੀਂ ਕੌਣ ਹੁੰਦੇ ਆਂਗੇ?
ਨਾ ਨਾ, ਕੋਈ ਨਹੀਂ, ਕਰ ਲਾਂਗੇ।
ਹਾਂ।
ਵਗ ਚੱਲਾਂਗੇ ਘਰੇ ਵਗ।
ਅਸੀਂ ਤਾਂ ਪਾਪੀ ਆ ਬਾਬਾ ਜੀ।
ਕੋਈ ਨਹੀਂ, ਮਾਲਕ ਕਰੂਗਾ।
ਸਿੱਧੇ ਰਾਹੀਂ ਪਾਉਣ ਵਾਲੇ।
ਨਾ ਨਾ, ਵਗ ਚੱਲਾਂਗੇ, ਕੋਈ ਚੱਕਰ ਨਹੀਂ। ਤੇ ਹੁਣ ਘਰੇ ਹੀ ਆ ਬਹੂ?
ਘਰੇ ਹੀ ਆ ਬਾਬਾ ਜੀ, ਅਸੀਂ ਤਾਂ ਰੱਸੇ ਰੁੱਸੇ ਪਾ ਕੇ ਬੰਨ੍ਹ ਰੱਖੀ ਸੰਗਲ ਲਾ ਕੇ।
ਚਲੋ ਐਂ ਕਰੋ, ਤੁਸੀਂ 10-20 ਮਿੰਟ ਖੜੋ, ਮੈਂ ਆ ਜਾਣਾ।
ਬਾਬਾ ਜੀ, 10-20 ਮਿੰਟ।
ਕੇਰਾਂ ਤੁਸੀਂ ਮੇਰੇ ਕੋਲੇ ਆਇਓ ਬਾਬਾ।
10-20 ਮਿੰਟ ਕਾਹਦੇ ਬਾਬਾ, ਤਾਂ ਨਹੀਂ ਪਤਾ ਜਾਂਦਿਆਂ ਨੂੰ ਕੋਈ ਚੰਦ ਚੜਾ ਦੇ। ਵਾਰ-ਵਾਰ ਪੱਖੇ ਨੂੰ ਚਿੰਬੜ ਜਾਂਦੀ ਆ, ਰੱਸੇ ਨੂੰ ਚਿੰਬੜਦੀ ਆ, ਕਿਤੇ ਕਰੰਟ ਲਾਉਂਦੀ ਆ ਕਿ ਆਪਦੇ। ਹਾਏ।
ਚਲੋ ਭਾਈ ਆਓ।
ਚੂਹੇ ਵਾਲੀਆਂ ਗੋਲੀਆਂ ਬਾਬਾ ਜੀ, ਚੁੰਨੀ ਦੇ ਲੜ ਬੰਨ੍ਹੀ ਫਿਰਦੀ ਸੀਗੀ। ਕਹਿੰਦੀ ਮੈਂ ਨਹੀਂ ਛੱਡਦੀ ਇਹਨੂੰ, ਕਹਿੰਦੀ ਸਾਰੇ ਟੱਬਰ ਨੂੰ ਲੈ ਕੇ ਮਰੂੰਗੀ।
ਕੁਛ ਨਹੀਂ ਕਰਦੀ ਉਹ। ਮੈਂ ਤੁਹਾਨੂੰ ਕੋਈ ਚੀਜ਼ ਦਿੰਦਾ ਹੈਗਾ, ਨਾਂ ਕੀ ਹੈ ਕੁੜੀ ਦਾ?
ਨਾ, ਜਿਹੜੀ ਤਾਂ ਵਿੱਚ ਬੋਲਦੀ ਆ, ਉਹਦਾ ਨਾਂ ਤਾਂ ਬਿੱਲੋ ਆ ਬਾਬਾ ਜੀ।
ਨਹੀਂ ਰਾਣੀ?
ਮੇਰੀ ਨੂੰਹ ਦਾ ਨਾਂ ਰਾਣੀ ਆ ਬਾਬਾ ਜੀ। ਹਾਂ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਮੈਂ ਥੋੜਾ ਇੱਥੇ ਬੈਠੇ ਕਰ ਦਿੰਦਾ ਤੇ ਜਾਓ ਘਰੇ ਜਾ ਕੇ ਤੇ ਮੈਂ ਆ ਜਾਂਦਾ। ਮੈਂ ਤੇਰੇ ਕੋਲੇ ਆਉਂਗਾ, ਤੂੰ।
ਹਾਂ, ਮੇਰੇ ਕੋਲੇ ਆਇਓ।
ਪਿਓ ਆਇਆ ਹੋਇਆ ਸੀ ਉਹਦਾ ਬਹੂ ਦਾ। ਜਦੋਂ ਪਤਾ ਲੱਗਿਆ ਵੀ ਇਹ 'ਚ ਤਾਂ ਕਚੀਲ ਬੋਲਦੀ ਆ, ਮਾਰ ਕੇ ਸਾਈਕਲ ਨੂੰ ਅੱਡੀ ਤਾਂ ਹਾਉ ਤੀਰ ਹੋਇਆ। ਕਹਿੰਦਾ ਆਪਦੀ ਨੂੰ ਸਾਂਭੋ, ਆਪਦੀ ਨੂੰ ਮਾਰੋ, ਆਪਦੀ ਨੂੰ ਵੱਢੋ, ਸੋਡੇ ਰੱਖਣ ਦੀ ਆ।
ਕੋਈ ਗੱਲ ਨਹੀਂ, ਕਰ ਲਾਂਗੇ ਸਹੀ ਆਪਾਂ। ਇਹ ਤਾਂ ਐ ਕਰੋ, ਚਲੋ ਤੁਸੀਂ, ਮੈਂ ਆ ਜਾਣਾ।
ਠੀਕ ਆ।
ਆਪਾਂ ਘਰੇ ਕਰ ਦਿੰਦੇ ਇਹਨਾਂ ਦੇ। ਕੋਈ ਸਮਾਨ ਸਮੂਨ ਲਿਆਵਾਂਗੇ ਤੇ ਕਰ ਦੇਂਗੇ ਰੱਬ।
ਠੀਕ ਆ ਬਾਬਾ।
ਕਰਨਾ ਉਹ ਭਗਵਾਨ।
ਬਾਬਾ ਜੀ, ਮੇਰੀ ਇੱਜ਼ਤ ਰੱਖ ਲਈ।
ਕੋਈ ਨਹੀਂ, ਕੋਈ ਨਹੀਂ,
ਆਈ ਦੀ, ਦਰ ਤੇ ਆਈ ਦੀ, ਖਾਲੀ ਨਾ ਮੋੜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਂਗੇ ਭਾਈ, ਨਾ ਟੈਨਸ਼ਨ ਲਓ, ਕਰੂਗਾ ਗੁਰੂ ਭਲਾ।
ਮੈਂ ਤਾਂ ਬਾਹਲੀ ਆਸ ਨਾਲ ਆਈ ਹਾਂ ਬਾਬਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਂਗੇ।
ਦੇਖ ਮੱਥਾ ਪੁੱਤ ਓਏ।
ਗੁਰੂ ਭਲਾ ਕਰੇ ਭਾਈ।
ਚੱਲੀਏ ਫਿਰ?
ਬੂਥੀ ਦੇ ਦਿੰਦੇ ਬਾਬਾ।
ਹਾਂ, ਕੋਈ ਭਬੂਤੀ ਦੇ ਦਿਓ। ਕਿੱਥੋਂ ਵਾਲੇ ਪਾਉਂਗੇ?
ਥੋੜਾ ਹੀ ਪਾ ਦੂੰ ਮੈਂ, ਆ ਕੀ ਤੇ ਕਰ ਦੇਣਾ।
ਕੇਰਾਂ ਵੀ ਆਇਆ ਉਹਨਾਂ ਟਾਈਮ ਤੇ।
ਮੈਂ ਕਿਹਾ ਹਲਦੀ ਨਹੀਂ, ਮੈਂ ਦੱਸਦਾ ਤੁਹਾਨੂੰ।
ਉਹ ਤਾਂ ਪੀ ਲੋ ਕੇਰਾਂ, ਠੰਡਾ ਤਾਂ ਪੀ ਲੋ।
ਠੰਡਾ ਕਿੱਥੇ ਲੱਗਦਾ ਭੈਣੇ, ਕਿੱਥੇ ਲੱਗਦਾ ਠੰਡਾ?
ਇਹ ਤਾਂ ਪਾਣੀ ਨੀ ਲੱਗਦਾ।
ਘਰੇ ਬਿਪਤਾ ਪਈ ਹੋਵੇ ਐਡੀ।
ਸੁਣ ਲਾ ਹੁਣ, ਇੱਕ ਉਹ ਗੱਲ ਨਾ ਕਰਵਾ ਦੀਂ ਕਿਤੇ ਖੇਪ ਪਾ ਦੇ ਵੀ ਜਿਹੜੀ ਚੀਜ਼ ਬਾਬੇ ਨੇ ਆਖਿਆ ਪੈਸੇ ਧੇਲਾ ਜਿਹੜਾ ਕੋਈ ਦੇਣਾ ਪਊਗਾ ਕਿਤੇ ਮੁੜ ਕੇ। ਮੈਨੂੰ ਪਤਾ ਤੇਰੇ ਸੁਭਾਅ ਦਾ, ਕਹਿੰਦੇ ਸਾਡਾ ਤਾਂ ਆਪ ਹੀ ਠੀਕ ਹੋ ਗਿਆ।
ਦੇਖ ਕਾਲੇ, ਮੇਰੀ ਗੱਲ ਸੁਣ।
ਹਾਂ।
ਮੈਨੂੰ ਪੁੱਤ ਆਪਦਾ ਘਰ ਚੰਗਾ ਕਿ ਮੈਨੂੰ ਉਹ ਹੈਂ,
ਉਹ ਤਾਂ ਗੱਲ ਹੈਗੀ ਹੈ, ਜਦੋਂ ਫਿਰ ਠੀਕ ਹੋ ਜਾ ਅਗਲਾ ਬੰਦਾ ਬਦਲ ਜਾਂਦਾ।
ਮੇਰਾ ਘਰ ਠੀਕ ਹੋਣਾ ਚਾਹੀਦਾ, ਮੇਰੀ ਨੂੰਹ ਠੀਕ ਹੋਣੀ ਚਾਹੀਦੀ ਆ। ਮੈਂ ਤਾਂ ਭਾਈ ਜਿੰਨੇ ਜੋਗੀ ਹੈਗੀ ਆ, ਪੂਰਾ ਮਾਣ ਤਾਣ ਕਰਕੇ ਜਾਊਂ ਬਾਬੇ ਦਾ।
ਚਲ ਉਹ ਤਾਂ ਕਰਨੀ ਹੈ, ਪਰ ਜਿਹੜਾ ਕੁਛ ਆਖਿਆ ਬਾਬੇ ਨੇ ਉਹ ਕਰਨਾ ਪਊ ਹਨਾ। ਮਾਨ ਤਾਨ ਦਾ ਤੂੰ ਕੱਢ ਕੇ 500 ਰੁਪਏ ਖੜਦੀ ਆ ਕਿਤੇ ਵੀ ਮੈਂ ਤਾਂ ਪੂਰਾ ਮਾਨ ਤਾਨ ਕਰਤਾ।
ਹਾਂ।
ਉਹ ਨਹੀਂ ਵੀ ਮੈਂ ਤਾਂ ਇੰਨੇ ਜੋਗਰੀ ਆ, ਜਿੰਨਾ ਆਖਿਆ ਓਨੇ ਕਰਨੇ ਪੈਣਗੇ।
ਸਾਰਾ ਮੈਂ ਤਾਂ ਪੂਰੀ ਉਤਰੂੰਗੀ।
ਹਾਂ।
ਹਾਂ, ਪੂਰੀ ਉਤਰੂੰ ਮੈਂ ਤਾਂ ਹੁਣ।
ਕਿਤੇ ਮੇਰੇ ਤੇ ਵੀ ਭਾਰ ਆ, ਮੇਰਾ ਵੀ ਮਾਲ ਪਸ਼ੂ ਆ ਹਨਾ, ਕਿਤੇ ਉਧਰ ਹੋ ਜੇ।
ਨਾ, ਇਹ ਤਾਂ ਮੈਨੂੰ ਪਤਾ ਵੀ ਜੇ ਪੀਰਾਂ ਫਕੀਰਾਂ ਦੀਆਂ ਮੰਨ ਮਨੌਤ ਤੋਂ ਮੁੱਕਰੀਏ, ਦੁੱਗਣਾ ਭਾਰ ਪੈਂਦਾ।
ਤੇ ਹੋਰ।
ਨਾ ਭਾਈ, ਮੈਨੂੰ ਤਾਂ ਮੇਰਾ ਘਰ ਬਹੁਤ ਚਾਹੀਦਾ ਵਸਦਾ ਰਸਦਾ।
ਹਾਂ, ਫਿਰ ਵਸਦਾ ਰਸਦਾ ਵੀ ਫੇਰ ਹੀ ਰਹਿੰਦਾ ਜੇ ਆਪਾਂ ਹਨਾ ਸਹੀ ਰਹਿੰਦੇ ਆ ਤਾਂ।
ਜਦੋਂ ਆਪਾਂ ਫਿਰ ਗਲਤ ਹੋ ਜਾਂਦੇ ਆ, ਆਪਾਂ ਵੀ ਐਂ ਹੋ ਜਾਂਦਾ ਵੀ ਇਹਨਾਂ ਦਾ ਕੀ ਆ।
ਮੈਂ ਤਾਂ ਬਾਬਾ ਜੀ ਦੇ ਸਾਰੀ ਉਮਰ ਗੁਣ ਗਾਉਂਦੀ ਨਹੀਂ ਥੱਕਦੀ, ਬਸ ਮੇਰੀ ਨੂੰਹ ਠੀਕ ਹੋ ਜੇ ਕੇਰਾਂ, ਨਾਲ ਖੇਡਣ ਲੱਗ।
ਨੌ ਤਾਂ ਬਹੁਤ ਪੱਕਾ ਬਾਬਾ ਇਹ, ਬਹੁਤ ਬੰਦਿਆਂ ਨੂੰ ਲੈ ਕੇ ਆਇਆ ਮੈਂ ਤੇ ਇੱਕ ਵੀ ਇਹੋ ਜਿਹਾ ਨਹੀਂ ਹੈਗਾ ਜਿਹਦਾ ਸਹੀ ਨਹੀਂ ਹੋਇਆ। ਬਹੁਤ ਵਧੀਆ ਕੰਮ ਆ।
ਦੇਖ ਲਾ ਕਿੰਨਾ ਬਾਬਾ ਜੀ ਦੇ।
ਤੇ ਹੋਰ ਉਧਰ ਤਾਂ ਲੰਗਰ ਠੰਡੇ ਠੁੰਡਿਆਂ ਦੇ ਲੰਗਰ ਚੱਲੀ ਜਾਂਦੇ ਸੀ।
ਗੱਡੀਆਂ ਕਿੰਨੀਆਂ ਖੜੀਆਂ, ਵੱਡੇ ਵੱਡੇ ਮੰਤਰੀ ਸੰਤਰੀ ਬਾਬਾ ਜੀ ਦੇ ਦਰ ਤੇ ਆਏ।
ਤੇ ਹੋਰ ਬਾਬੇ ਮੰਤਰੀ ਬਣਦੇ ਈ ਬਾਬਿਆਂ ਸਿਰੋਂ ਆ।
ਹਾਂ।
ਊਂ ਕੌਣ ਆਪਣੀਆਂ ਵੋਟਾਂ ਨਾਲ ਕਾਹਨੂੰ ਬਣਦੇ ਆ?
ਮੈਂ ਤਾਂ ਐਂ ਤੀ ਵੀ ਚੱਲ ਆਪਣਾ ਕੋਈ ਊਂ ਬਾਬਾ ਹੋਣਾ ਨਹੀਂ ਹਨਾ।
ਨਾਰਮਲ ਨਹੀਂ ਹੈਗਾ ਬਾਬਾ।
ਪੂਰਾ ਚੜ੍ਹਾਈ ਚ ਹੈ ਬਾਬਾ।
ਤੇ ਹੋਰ, ਤੇ ਊਂ ਜਮਾ ਨਹੀਂ ਬੰਦੇ ਚ ਹਨਾ, ਵਧੀਆ ਗੱਲਬਾਤ ਕਰਦਾ, ਐ ਨਹੀਂ ਹੈਗਾ ਵੀ ਜੇ ਮੰਤਰੀ ਹੋਵੇ ਦੂਜੇ ਬੰਦਿਆਂ ਨਾਲ ਗੱਲ ਨਹੀਂ ਕਰਦਾ।
ਨਾ, ਬਾਬੇ ਦੀ ਗੱਲ 'ਚ ਤਾਂ ਖੈਰ ਦਮ ਆ। ਬਾਬੇ ਨੇ ਕਹਿਤਾ ਮੇਰੀ ਗੱਲ ਤਾਂ ਪੱਥਰ ਤੇ ਲਕੀਰ ਆ।
ਹੈ ਵੀ ਆ।
ਹਾਂ, ਕਹਿੰਦਾ ਤੁਸੀਂ ਇੱਕ ਲਾਲ ਨੂੰ ਤਰਸਦੇ ਹੋ, ਕਹਿੰਦਾ ਮੈਂ ਤਾਂ ਦਰਜਨਾਂ ਲਾਲਾਂ ਦੀਆਂ ਖੇਡਾਂ ਲਾ ਦੂੰ।
ਚੱਲ ਦਰਜਨਾਂ ਤਾਂ ਰਹਿਣ ਦੇ।
ਦਰਜਨਾਂ ਦਾ ਕੀ ਕਰਨੀਆਂ ਨੇ?
ਕਿਤੇ ਕੱਛੇ ਨਾ ਪੂਰੇ ਹੋਏ ਹੋਣ ਉਹਨਾਂ ਦੇ, ਹਨਾ।
ਵੀ ਸਾਡੇ ਤਾਂ ਭਾਈ ਇੱਕ ਝੋਲੀ 'ਚ ਇੱਕ ਲਾਲ ਪਾ ਦੇ ਬਾਬਾ।
ਹਾਂ।
ਹਾਂ, ਲੰਬੀਆਂ ਉਮਰਾਂ ਵਾਸਤੇ। ਹਾਂ, ਚੱਲ ਚੰਗਾ ਫਿਰ, ਹੁਣ ਜਾਨੀ ਆ, ਚੰਗਾ।
ਚੱਲ ਫਿਰ ਜਾ ਹੁਣ ਤੂੰ।
ਹਾਂ, ਉਹਦਾ ਨਹੀਂ ਪਤਾ ਘਰੇ ਫੇਰ ਖੇਡੀ ਜਾਂਦੀ ਹੋਵੇ ਜਾਂਦਿਆਂ ਨੂੰ। ਹੈਂ?
ਐਂ ਆ, ਕੀ ਪਤਾ ਲੱਗਦਾ।
ਹਾਂ, ਹਾਲੇ ਤਾਂ ਉਹਨੇ ਰੋਟੀ ਨਹੀਂ ਖਾਧੀ ਹੈਗੀ, ਰੋਟੀ ਟੁੱਕ ਖਵਾਊਂ ਜਾ ਕੇ ਉਹਨੂੰ, ਦੁੱਧ ਦੀ ਘੁੱਟ ਪਿਆਊਂਗੀ, ਨਾਲੇ ਬਾਬਾ ਜੀ ਆਉਣ ਵਾਲੇ, ਕੀ ਪਤਾ ਕਿਹੜੇ ਵੇਲੇ ਆ ਜਾਣ ਬਾਬਾ ਜੀ।
ਨਾ, ਸਫਾਈ ਸਫੂਈ ਕਰ ਲਿਓ, ਤੁਹਾਡੇ ਤਾਂ ਸਫਾਈ ਭੋਰਾ ਨਹੀਂ ਹੈਗੀ।
ਕਿੱਥੇ ਸਫਾਈਆਂ ਸੁੱਝਦੀਆਂ ਨੇ ਇਹੋ ਜਿਹੇ ਟਾਈਮ।
ਹੋਰ ਕਿਸੇ ਗਵਾਂਢਣ ਨੂੰ ਕਹਿ ਦੋ, ਹੁਣ ਮਾਂਜਾ ਤਾਂ ਮਾਰ ਲਈਂ।
ਹਾਏ।
ਹੋਰ।
ਚੱਲ ਠੀਕ ਹੈ, ਮੈਂ ਮਾਂਜਾ ਮੂੰਜਾ ਮਾਰਦੀ ਹਾਂ ਜਾ ਕੇ, ਚੰਗਾ।
ਚੰਗਾ।
ਹਾਂ, ਚੰਗਾ। ਧੰਨਵਾਦ ਭਾਈ ਤੇਰਾ।
ਠੀਕ ਹੈ।
ਮੈਨੂੰ ਬਾਬਾ ਜੀ ਤੇ ਲੈ ਗਿਆ।
ਸਤਿ ਸ੍ਰੀ ਅਕਾਲ ਬਾਈ ਜੀ, ਆਪਣੀ ਹੈ ਛਿੰਦਰਪਾਲ, YouTube ਤੇ ਵੀਡੀਓ ਬਣਾਉਂਦੀ ਹੈ। ਚੈਨਲ ਦਾ ਨਾਮ ਕੀ ਹੈ?
ਚੈਨਲ ਦਾ ਨਾਮ ਹੈ ਜੀ ਆਪਣੇ ਦਾ Manjeet Vicky Team.
YouTube ਤੇ ਚੈਨਲ ਹੈ, ਇਹਦੀ ਵਿਚਾਰੇ ਦੇ ਸਬਸਕ੍ਰਾਈਬ ਤੇ ਲਾਈਕ ਲੂਕ ਸਾਰੇ ਫੁੱਲ ਕਰ ਦਿਓ ਵੀਰ ਬਣ ਕੇ। ਆਪਦਾ ਟਾਈਮ ਪਾਸ ਕਰਦੀ ਹੈ, ਡੰਗ ਲਾਉਂਦੀ ਹੈ ਵਿਚਾਰੀ, ਵੀਡੀਓ ਤੋਂ ਕੋਈ 2 ਰੁਪਈਆ ਆ ਜਾਂਦਾ, ਚਲੋ ਗੁਜ਼ਾਰਾ ਚੱਲ ਜਾਂਦਾ।
ਹਾਂਜੀ।
ਤੇ ਐਂ ਕਰੋ ਵੀਰ ਬਣ ਕੇ ਰਾਤੋਂ ਰਾਤ ਚੜ੍ਹਾ ਦਿਓ ਯਾਰ, ਕਿੱਡੀ ਗੱਲ ਹੈ ਜਦੋਂ ਲੋਕਾਂ ਨੂੰ ਚੜ੍ਹਾ ਦਿੰਦੇ ਹੋ ਯਾਰ।
ਹਾਂ।
ਇਹਨੂੰ ਬਣਾ ਦਿਓ ਮਸ਼ਹੂਰ ਪੂਰੀਆਂ, ਪਰ ਫਾਲੋਅਰ ਫੁਲਵਰ ਜੇ ਵਧਾ ਦਿਓ, ਵਿਊ ਜੇ ਚੜ੍ਹਾ ਦਿਓ, ਗੱਲਾਂ ਹੋਣ ਲਾ ਦਿਓ ਦੁਨੀਆ 'ਚ।
ਨਾਲੇ ਬਾਈ ਮੇਰੀਆਂ ਤਾਂ ਜਿਹੜੀਆਂ ਆਪਦੇ ਚੈਨਲ ਤੇ ਨੇ।
ਹਾਂ, ਨਾਲੇ ਵੀਡੀਓ ਵਧੀਆ ਨੇ, ਕੋਈ ਐ ਨਹੀਂ ਹੈਗਾ ਵੀ ਗਲਤ ਵੀਡੀਓ ਨੇ, ਪਰਿਵਾਰਕ ਵੀਡੀਓ ਨੇ, ਦੇਖਣ ਯੋਗ ਵੀਡੀਓ ਨੇ।
ਵੀ ਭਾਈ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਛਿੰਦਰ ਬਣ ਕੇ, ਛਿੰਦਰ ਦੇ ਰੂਪ 'ਚ ਵੀ ਜਿੰਨੀਆਂ ਭਾਈ ਮੇਰੀਆਂ YouTube ਤੇ ਨੇ, ਮੇਰੇ Facebook ਤੇ ਨੇ, ਮੇਰੇ ਇੰਸਟਾ ਨੇ, ਸਾਰੀਆਂ ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਨੇਗੀਆਂ।
ਹਾਂਜੀ।
ਵੀ ਭਾਈ ਮੇਰੇ ਤੇ ਗਰੀਬਣੀ ਤੇ ਭਾਈ ਪਿਆਰ ਭਰਿਆ ਹੱਥ ਰੱਖੋ ਜੀ।
ਹਾਂ।
ਤੁਹਾਡੇ ਸਿਰ ਤੇ ਭਾਈ ਮੈਂ ਛਾਲਾਂ ਮਾਰਦੀ ਆ।
ਬਸ ਇਹਨੂੰ ਆਪਦੇ ਛੇਤੀ ਛਾਲਾਂ ਮਰਵਾਓ, ਹੋਰ ਨਾ ਕਿਸੇ ਦੇ ਜਾਣ ਦਿਓ ਬੈਰੀਓ।
ਹਾਂ।
ਦੱਬ ਦਿਓ ਕੰਮ।
ਤੁਹਾਡੇ ਸਿਰ ਤੇ ਬਾਬਾ ਜੀ ਸਾਰਾ ਕੁਛ ਹੈਗਾ।
ਸਾਡੇ ਨਹੀਂ, ਲੋਕਾਂ ਦੇ, ਲੋਕਾਂ ਦੇ।
ਤੁਹਾਡੇ ਭੈਣ ਭਰਾਵਾਂ ਦੇ ਸਿਰ ਤੇ ਭਾਈ ਅਸੀਂ ਤਾਂ ਟਾਈਮ ਪੂਰਾ ਕਰਨਾ।
ਸਾਰਿਆਂ ਦੇ ਬਈ, ਐਵੇਂ ਕਹਿ ਮੈਂ ਇਕੱਲੇ, ਸਾਰਿਆਂ ਦੇ ਸਿਰ ਤੇ ਹੈ।
ਲੈ ਭਾਈ।
ਲਾਈਕ ਲੂਕ ਜੇ ਕਰ ਦਿਓ ਯਾਰ ਵੀਰ ਬਣ ਕੇ, ਧੰਨਵਾਦ ਹੋਊ ਤੁਹਾਡਾ।
ਬਸ ਬਾਬਾ ਜੀ, ਤੁਸੀਂ ਕਹੇ ਤਾਂ ਹੁਣ ਤਾਂ ਆਪ ਹੀ ਲਾਈਕ ਕਰ ਦੇਣਗੇ ਸਾਰੇ, ਮੰਨਣਗੇ ਤੇਰੀ ਸਿਆਣੇ ਬਿਆਣੇ ਦੀ।
100 ਚੋਂ 20 ਤਾਂ ਮੰਨਣਗੇ। ਹਾਂ। ਤੇਰੇ ਜਾਂ ਫੁੱਲ ਮੰਨਣਗੇ। ਚਲੋ ਜੀ।